Punjabi Radio ਤੇ Punjabi ਟੀਵੀ ਯੂਐਸਏ ਨੂੰ ਸੁਣ ਰਹੇ ਸਾਰੇ ਸਰੋਤੇ ਇਸ ਸਮੇਂ programme Beyond the Headlines with Mandeep Punia ਨੂੰ ਸੁਣ ਰਹੇ ਨੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ, ਤੇ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਤੇ ਚਾਨਣਾ ਪਾਉਣ ਦੇ ਲਈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ। ਉਹਨਾਂ ਨੂੰ ਨਾਲ ਲੈਂਦੇ ਹਾਂ ਤੇ ਫਿਰ ਖਬਰਾਂ ਦੇ ਵੱਲ ਵਧਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ, ਸ਼ੁਕਰੀਆ ਗੁਰਪ੍ਰੀਤ ਤੇ ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਸੋ ਉਧਰ ਚਲੀਏ ਜੀ ਖਬਰਾਂ ਦੇ ਵੱਲ, ਤਾਂ ਮਿਲਾਵਟੀ ਮਾਲ ਵੇਚਣ ਵਾਲੇ ਰਾਮਦੇਵ ਨੇ ਹੁਣ ਸ਼ਰਬਤ ਦੇ ਵਿੱਚ ਵੀ ਕੋਈ ਸਪੀਚ ਦਿੱਤੀ ਹੈ ਕਰ ਕੜਵਾਹਟ ਵਾਲੀ।
ਕੜਵਾਹਟ ਵਾਲੀ ਸਪੀਚ ਕੀ, ਹੇਟ ਸਪੀਚ ਦਿੱਤੀ ਹੈ ਜੀ ਇੱਕ। ਉਹ ਆਪਾਂ ਨੂੰ ਪਤਾ ਕਿ ਜਿਹੜਾ ਇੰਡੀਆ ਦੇ ਵਿੱਚ ਸ਼ਰਬਤ ਸਭ ਤੋਂ ਜ਼ਿਆਦਾ ਵਿਕਦਾ ਗਾ, ਉਹ ਹਮਦਰਦ ਰੂਹ ਅਫਜ਼ਾ ਹੈਗਾ ਜੀ, ਤੇ ਉਹਦੇ ਕੰਪੀਟੀਸ਼ਨ 'ਚ ਬਾਬਾ ਆਪਣਾ ਸ਼ਰਬਤ ਲੈ ਕੇ ਆ ਰਿਹਾ ਹੈਗਾ, ਪਤੰਜਲੀ ਦਾ ਪ੍ਰੋਡਕਟ, ਤੇ ਉਹ ਉਸੇ ਤੇ ਹੀ ਉਹਨੇ ਇਹ ਅੱਜ ਉਹਦੀ ਵੀਡੀਓ ਇੱਕ ਸਾਹਮਣੇ ਆਈ ਜਿਹਦੇ 'ਚ ਉਹ ਕਹਿ ਰਿਹਾ ਸੀਗਾ ਕਿ ਜਿਹੜਾ ਅੱਜ ਕੱਲ ਸ਼ਰਬਤ ਜ਼ਿਆਦਾ ਵਿਕਦਾ ਹੈਗਾ ਉਹ ਸ਼ਰਬਤ ਜਿਹਾਦ ਕਰਦੇ ਨੇ, ਉਹ ਉਹਨਾਂ ਤੋਂ ਜਿਹੜਾ ਉਹ ਜਿਹੜਾ ਪੈਸਾ ਕਮਾਉਂਦੇ ਨੇ ਉਹ ਮਦਰਸਿਆਂ ਤੇ ਮਸਜਿਦਾਂ ਵਾਸਤੇ ਜਾਂਦਾ ਗਾ। ਇਹ ਗੱਲ ਉਹਨੇ ਆਪਣੀ ਵੀਡੀਓ 'ਚ ਕਹੀ ਹੈ ਬਾਬਾ ਰਾਮਦੇਵ ਨੇ, ਜਿਸ ਕਰਕੇ ਵਿਵਾਦ ਹੋਇਆਗਾ ਜੀ। ਯਾਨੀ ਕਿ ਉਹਨੇ ਡਾਇਰੈਕਟਲੀ ਹਮਦਰਦ ਵਾਲਿਆਂ ਤੇ ਅਟੈਕ ਮਾਰਿਆਗਾ, ਜਿਹੜਾ ਰੂਹ ਅਫਜ਼ਾ ਵਿਕਦਾਗਾ ਉਹਦੇ ਤੇ ਅਟੈਕ ਮਾਰਿਆਗਾ। ਉਹਨੇ ਆਪਣੇ ਸ਼ਰਬਤ, ਆਪਣਾ ਜਿਹੜਾ ਸ਼ਰਬਤ ਸੀ ਉਹ ਹੱਥ 'ਚ ਫੜਿਆ ਹੋਇਆ ਸੀ। ਉਹ ਤਾਂ ਆਪਾਂ ਨੂੰ ਪਤਾ ਕਿ ਜਿਹੜਾ ਬਾਬਾ ਰਾਮਦੇਵ ਹੈ ਉਹਦੇ ਤੇ ਸੁਪਰੀਮ ਕੋਰਟ 'ਚ ਕਿੰਨੇ ਜ਼ਿਆਦਾ ਕੇਸ ਚੱਲ ਰਹੇ ਨੇ, ਉਹ ਉਹ ਕਿਸ ਹਿਸਾਬ ਨਾਲ ਉਹਨਾਂ ਨੇ ਜਿਹੜੇ ਭ੍ਰਾਮਕ ਮਸ਼ਹੂਰੀਆਂ ਸੀਗੀਆਂ ਉਹ ਦਿੱਤੀਆਂ ਸੀਗੀਆਂ, ਜਿਹੜੇ ਕਿ ਉਹਨਾਂ ਦੇ ਓਰੀਜਨਲ ਉਤਪਾਦਾਂ ਨਾਲ ਮੇਲ ਵੀ ਨਹੀਂ ਖਾਂਦੀਆਂ ਸੀ।
ਜੀ
ਇਸ ਕਿਸਮ ਦੇ ਕੇਸ ਉਹਨਾਂ ਦੇ ਖਿਲਾਫ ਚੱਲ ਰਹੇ ਨੇ। ਉਹਨਾਂ ਉਹਨਾਂ ਨੂੰ ਆਪਾਂ ਨੂੰ ਪਤਾ ਪਿਛਲੇ ਸਾਲ ਸੁਪਰੀਮ ਕੋਰਟ ਨੇ ਉਹਨੂੰ ਖਿੱਚਿਆ ਵੀ ਸੀ ਤੇ ਉਹਨਾਂ ਨੂੰ ਉਹਨਾਂ ਤੇ ਜੁਰਮਾਨਾ ਵੀ ਲਾਇਆ, ਉਹਨੂੰ ਸਾਬਤ ਸ਼ਾਮਲ ਹੋਣ ਵਾਸਤੇ ਵੀ ਕਿਹਾ, ਤੇ ਬਾਅਦ ਚ ਬਾਬੇ ਨੇ ਮਾਫੀਆ ਵੀ ਮੰਗੀਆਂ ਗਲਤ ਮਸ਼ਹੂਰੀਆਂ ਕਰਕੇ।
ਜੀ
ਤੇ ਹੁਣ ਉਹ ਦੁਬਾਰੇ ਤੋਂ ਨਵੇਂ ਪ੍ਰੋਡਕਟ ਲੈ ਕੇ ਆ ਗਿਆ ਗਾ ਤੇ ਉਹ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕਰ ਰਿਹਾ ਹੈਗਾ, ਜਿਹੜੇ ਮੁਸਲਮਾਨ ਵਪਾਰੀ ਨੇ ਉਹਨਾਂ ਨੂੰ ਟਾਰਗੇਟ ਕਰ ਰਿਹਾ ਹੈਗਾ। ਬੇਸਿਕਲੀ ਆਪਾਂ ਨੂੰ ਪਤਾ ਕਿ ਹਮਦਰਦ ਵਾਲੇ ਜਿਹੜਾ ਰੂਹ ਅਫਜ਼ਾ ਬਣਾਉਂਦੇ ਨੇ ਉਹ ਆਪਣੇ ਜਿਹੜਾ ਉਹਨਾਂ ਦੀ ਰੈਸਿਪੀ ਉਹ ਵੀ ਸ਼ੇਅਰ ਨਹੀਂ ਕਰਦੇ, ਇਸ ਕਰਕੇ ਉਹ ਜਿਹੜਾ ਰੂਹ ਅਫਜ਼ਾ ਹੈ ਸ਼ਰਬਤ ਦੀ ਦੁਨੀਆ 'ਚ ਇੱਕ ਸਟੈਂਡ ਆਊਟ ਹੈਗਾ, ਮਤਲਬ ਸਭ ਤੋਂ ਅੱਡ ਹੈਗਾ।
ਜੀ
ਜਿਹੜੇ ਆਪਾਂ ਕਹੀਏ ਕਿ ਡਾਬਰ ਵਾਲਿਆਂ ਨੇ ਵੀ ਸ਼ਰਬਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਹੋਰ ਜਿੰਨੇ ਅੱਡ ਅੱਡ ਫਾਰਮਾਂ ਨੇ ਉਹਨਾਂ ਨੇ ਵੀ ਸ਼ਰਬਤ ਸ਼ਰਬਤ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਹਮਦਰਦ ਵਰਗਾ ਰੂਹ ਅਫਜ਼ਾ ਕੋਈ ਨਹੀਂ ਬਣਾ ਪਾਇਆਗਾ।
ਜੀ
ਹੁਣ ਰਾਮਦੇਵ ਉਸ ਮਾਰਕੀਟ ਨੂੰ ਕੈਪਚਰ ਕਰਨਾ ਚਾਹ ਰਿਹਾ, ਇਸ ਕਰਕੇ ਹੀ ਇਹ ਸਾਰਾ ਕੁਝ ਬੋਲ ਰਿਹਾ ਹੈਗਾ। ਇਸ ਤੋਂ ਪਹਿਲਾਂ ਬਾਬਾ ਰਾਮਦੇਵ ਸੌਫਟ ਡਰਿੰਕਸ ਦੇ ਉਲਟ ਵੀ ਬੋਲਦਾ ਰਿਹਾ ਹੈਗਾ, ਟਾਇਲਟ ਕਲੀਨਰਸ ਦੇ ਉਲਟ ਬੋਲਦਾ ਰਿਹਾ ਹੈਗਾ। ਮਤਲਬ ਬਾਬੇ ਨੇ ਆਪਣੇ ਆਪਣਾ ਸਮਾਨ ਵੇਚਣਾ ਹੈਗਾ, ਉਹ ਹਰ ਮਤਲਬ ਕੰਟਰੋਵਰਸੀ, ਹਰ ਚੀਜ਼ ਤੇ ਕੰਟਰੋਵਰਸੀ ਖੜੀ ਕਰਨਾ ਚਾਹੁੰਦਾ। ਕਰੋਨਾ ਵੇਲੇ ਨੇ ਉਹ ਕਰੋਨਾ ਵਟੀ ਵੀ ਵੇਚੀ ਸੀ, ਉਹ ਉਦੋਂ ਕਹਿ ਰਿਹਾ ਸੀਗਾ ਕਿ ਅਸੀਂ ਕਰੋਨਾ ਦਾ ਇਲਾਜ ਲੱਭ ਲਿਆ, ਤੇ ਉਹ ਕਰੋਨਾ ਵਟੀ ਵੀ ਵੇਚੀ ਸੀਗੀ, ਜਿਹਦੇ ਬਾਅਦ ਚ ਆਪਾਂ ਨੂੰ ਪਤਾ ਹੈ ਕਿ ਇਹਦੀ ਥੂ ਥੂ ਵੀ ਹੋਈ, ਸੁਪਰੀਮ ਕੋਰਟ ਨੇ ਇਹਨੂੰ ਝਾੜਿਆ ਵੀ। ਉਹ ਸਾਰੀ ਆਪਾਂ ਨੂੰ ਪਤਾ ਕਿ ਬਾਬਾ ਸਿਰਫ ਔਰ ਸਿਰਫ ਮਾਰਕੀਟ ਦਾ ਪਲੇਅਰ ਹੈਗਾ ਤੇ ਉਹ ਸਮਾਜ 'ਚ ਕਿਤੇ ਨਾ ਕਿਤੇ ਆਪਣੇ ਭਾਈਚਾਰਿਆਂ 'ਚ ਹੇਟ ਸਪੀਚ ਕਰਕੇ ਆਪਣੇ ਉਤਪਾਦਾਂ ਨੂੰ ਵੇਚਣਾ ਚਾਹ ਰਿਹਾ ਹੈਗਾ।
ਜੀ, ਸੋ ਉਧਰ ਇੱਕ ਇੰਟਰਨੈਟ ਤੇ ਬੜੀ ਖਬਰ ਚੱਲ ਰਹੀ ਹੈ ਕਿ ਜਿਹੜਾ ਐਪਲ ਹੈ ਉਹਨਾਂ ਨੇ ਕਾਫੀ ਸਾਰੇ ਆਈਫੋਨ ਜਹਾਜ਼ਾਂ 'ਚ ਭਰ ਕੇ ਵਿਦੇਸ਼ ਲਿਜਾਣ ਦੀ ਜਿਹੜੀ ਗੱਲ ਆ ਰਹੀ ਹੈ ਕਿ ਲੈ ਕੇ ਗਏ ਨੇ ਟੈਰਿਫਸ ਤੋਂ ਬਚਣ ਲਈ, ਟੈਕਸ ਤੋਂ ਬਚਣ ਲਈ। ਕੀ ਇਹ ਗੱਲ ਸੱਚੀ ਹੈ ਜੀ?
ਹਾਂਜੀ, ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਲਗਾਤਾਰ ਖਬਰਾਂ ਦੇ ਵਿੱਚ ਵੀ ਹੈਗੀ ਆ ਕਿ ਐਪਲ ਨੇ ਤਕਰੀਬਨ ਇਕਵੰਜਾ ਸੌ ਕਰੋੜ ਰੁਪਈਆ ਟੈਕਸ ਬਚਾ ਲਿਆਗਾ ਜੀ। ਉਹ ਕੈਲਕੂਲੇਟ ਇਸ ਹਿਸਾਬ ਨਾਲ ਕਰ ਰਹੇ ਨੇ ਕਿਉਂਕਿ ਚਾਈਨਾ ਤੇ ਅਮਰੀਕਾ ਨੇ ਟੈਰਿਫ ਲਾਇਆ ਹੋਇਆ ਜੀ, ਤੇ ਟੈਰਿਫ ਤਾਂ ਇੰਡੀਆ ਤੇ ਵੀ ਲਾਇਆ ਹੋਇਆ, ਪਰ ਉਹਨੂੰ ਹੋਲਡ ਰੱਖ ਰੱਖ ਰੱਖਿਆ, ਹਜੇ ਉਹ ਲਾਗੂ ਨਹੀਂ ਕੀਤਾ। ਤੇ ਇਸ ਕਰਕੇ ਜਿਹੜੀ ਐਪਲ ਹੈ ਉਹਨੇ ਇੰਡੀਆ ਤੋਂ ਜਿਹੜਾ ਮਾਲ ਹੈ ਉਹ ਅਮਰੀਕਾ ਸ਼ਿਫਟ ਕੀਤਾ ਹੈ ਜੀ। ਤਕਰੀਬਨ ਛੇ ਸੌ ਟਨ ਆਈਫੋਨ ਇੰਡੀਆ ਤੋਂ ਅਮਰੀਕਾ ਭੇਜੇ ਗਏ ਹੈਗੇ ਆ ਜੀ, ਜਿਨ੍ਹਾਂ ਦੇ ਟੋਟਲ ਨੰਬਰ ਪੰਦਰਾਂ ਲੱਖ ਦੱਸੇ ਜਾ ਰਹੇ ਨੇ। ਪੰਦਰਾਂ ਲੱਖ ਆਈਫੋਨ ਇੰਡੀਆ ਤੋਂ ਅਮਰੀਕਾ ਭੇਜੇ ਗਏ ਹੈਗੇ ਆ। ਤੇ ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜਾ ਇੱਕ ਸੌ ਪੱਚੀ ਪਰਸੈਂਟ, ਹੁਣ ਤਾਂ ਇੱਕ ਸੌ ਪੰਤਾਲੀ ਕਰਤਾ ਟਰੰਪ ਨੇ ਅੱਜ, ਇੱਕ ਸੌ ਪੰਤਾਲੀ ਪਰਸੈਂਟ ਟੈਰਿਫ ਤੋਂ ਬਚਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ ਹੈਗਾ। ਤਕਰੀਬਨ ਆਪਾਂ ਨੂੰ ਪਤਾ ਸੋਲਾਂ ਸੌ ਡਾਲਰ ਦਾ ਆਉਂਦਾ ਆਈਫੋਨ ਸੋਲਾਂ ਪ੍ਰੋ ਮੈਕਸ, ਤੇ ਜੇ ਟੈਰਿਫ ਲੱਗ ਜਾਂਦਾ ਤੇ ਅਮਰੀਕਨ ਜਿਹੜਾ ਚਾਈਨੀਜ਼ ਵਰਜ਼ਨ ਸੀਗਾ ਆਈਫੋਨ ਦਾ ਉਹ ਤਕਰੀਬਨ ਤੇਈ ਸੌ ਡਾਲਰ ਦਾ ਪੈਣਾ ਸੀਗਾ। ਉਸੇ ਤੋਂ ਬਚਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ ਹੈਗਾ। ਤੇ ਉਹ ਮੋਟਾ-ਮੋਟਾ ਇੱਕ ਹਿਸਾਬ ਨਾਲ ਕਦੇ ਉਹਨਾਂ ਦੇ ਫੋਨ ਮਹਿੰਗੇ ਨਾ ਹੋ ਜਾਣ, ਉਹ ਸਾਰੀ ਸਟ੍ਰੈਟਜੀ ਐਪਲ ਨੇ ਅਪਣਾਈ ਹੈ।
ਜੀ।
ਤੇ ਤਕਰੀਬਨ ਪੰਦਰਾਂ ਲੱਖ ਆਈਫੋਨ ਉਹ ਲੈ ਕੇ ਇੰਡੀਆ ਤੋਂ ਲੈ ਕੇ ਗਏ ਨੇ। ਤੇ ਹੁਣ ਜਿਹੜੀ ਉਹ ਆਪਣੀ ਇੰਡੀਆ ਵਾਲੀ ਇਹਨਾਂ ਦੀ ਸਾਰੀ ਮੈਨੂਫੈਕਚਰਿੰਗ ਹੈਗੀ ਆ, ਉਹ ਉੱਥੇ ਉਹ ਵਾਧਾ ਕਰਾ ਰਹੇ ਨੇ। ਉਹ ਕਹਿ ਰਹੇ ਨੇ ਕਿ ਲਗਾਤਾਰ ਇੱਥੇ ਜਿਹੜੇ ਪ੍ਰੋਡਕਟ ਹੈ ਉਹ ਜ਼ਿਆਦਾ ਇੱਥੇ ਅਸੈਂਬਲ ਕਰੋ, ਮਤਲਬ ਬਣਦਾ ਉਹ ਆਈਫੋਨ ਤੇ ਪਾਰਟ ਆਪਾਂ ਨੂੰ ਪਤਾ ਅੱਡ ਅੱਡ ਥਾਵਾਂ ਤੇ ਬਣਦੇ ਨੇ, ਅੱਡ ਅੱਡ ਲੋਕੇਸ਼ਨਸ ਤੇ ਬਣਦੇ ਨੇ, ਪਰ ਬਹੁਤ ਸਾਰੀਆਂ ਚੀਜ਼ਾਂ ਅਸੈਂਬਲ ਇੰਡੀਆ 'ਚ ਵੀ ਹੁੰਦੀਆਂ ਨੇ। ਤੋ ਇੰਡੀਆ ਦੇ ਵਿੱਚ ਉਹ ਅਸੈਂਬਲਿੰਗ ਤੇ ਜ਼ੋਰ ਦੇਣਗੇ ਤਾਂ ਕਿ ਇੰਡੀਆ ਤੇ ਘੱਟ ਟੈਰਿਫ ਹੈਗਾ ਤੇ ਐਪਲ ਯੂ ਐਸ ਮਾਰਕੀਟ 'ਚ ਇੰਡੀਅਨ ਆਈਫੋਨਸ ਨੂੰ ਡੰਪ ਕਰ ਸਕੇ। ਇਹ ਆਪਾਂ ਨੂੰ ਸਟ੍ਰੈਟਜੀ ਦਿਖਦੀ ਹੋਈ ਨਜ਼ਰ ਆ ਰਹੀ ਹੈ ਜੀ। ਉਹਦਾ ਛੱਬੀ ਪਰਸੈਂਟ, ਹਾਂ, ਇਹ ਇਹਦੇ ਤੇ ਛੱਬੀ ਪਰਸੈਂਟ ਟੈਰਿਫ ਟਰੰਪ ਨੇ ਲਾਇਆ ਹੋਇਆ ਜੀ ਉੱਦਾਂ ਮੋਬਾਈਲ ਫੋਨਸ ਤੇ, ਪਰ ਆਪਾਂ ਨੂੰ ਪਤਾ ਨੱਬੇ ਦਿਨ ਵਾਸਤੇ ਸਸਪੈਂਡ ਹੈ, ਤੇ ਨੱਬੇ ਦਿਨਾਂ ਦੇ ਅੰਦਰ ਦੇਖਦੇ ਹਾਂ ਕਿ ਕਿੰਨੇ ਜ਼ਿਆਦਾ ਆਈਫੋਨ ਐਪਲ ਆਪਣੇ ਲੈ ਕੇ ਜਾ ਸਕਦਾ ਹੈਗਾ ਅਮਰੀਕਨ ਮਾਰਕੀਟ 'ਚ, ਇਹ ਵੀ ਦੇਖਣ ਵਾਲਾ ਜੀ।
ਸੋ ਉਧਰ ਆਪਾਂ ਜੀ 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 ਸੋ ਉਧਰ ਮਿਸ਼ੈਲ ਤੇ ਬਰਾਕ ਓਬਾਮਾ ਦੇ ਆਪਸੀ ਵਿਆਹ ਦੇ ਵਿੱਚ ਖਬਰਾਂ ਨਿਕਲ ਕੇ ਆ ਰਹੀਆਂ ਸੀ, ਅਣਬਣ ਚੱਲ ਰਹੀ ਹੈ, ਇਸ ਤੇ ਹੁਣ ਕੋਈ ਸਪਸ਼ਟੀ ਆਈ ਹੈ ਜੀ?
ਹਾਂਜੀ, ਦੇਖੋ ਇਹ ਜਿਹੜੀ ਖਬਰ ਸੀਗੀ ਕਿ ਮਿਸ਼ੈਲ ਓਬਾਮਾ ਤੇ ਬਰਾਕ ਓਬਾਮਾ ਦੀ ਆਪਸ 'ਚ ਨਹੀਂ ਬਣ ਰਹੀ ਹੈਗੀ ਆ, ਇਹ ਜਿਹੜਾ ਸਾਬਕਾ ਰਾਸ਼ਟਰਪਤੀ ਦਾ ਨਿਧਨ ਹੋਇਆ ਸੀਗਾ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਦੋਂ ਪੂਰੇ ਹੋਏ ਸੀ ਜਿੰਮੀ ਕਾਰਟਰ, ਉਹਨਾਂ ਦੇ ਅੰਤਿਮ ਸੰਸਕਾਰ ਤੇ ਕਿਤੇ ਨਾ ਕਿਤੇ ਦੋਵੇਂ ਜਾਣੇ ਸ਼ਾਮਲ ਨਹੀਂ ਸੀ। ਤੇ ਇਹ ਹੋਰ ਵੀ ਕਈ ਹਾਈ ਪ੍ਰੋਫਾਈਲ ਪ੍ਰੋਗਰਾਮ ਐਦਾਂ ਦੇ ਰਹੇ ਜਿੱਥੇ ਦੋਵੇਂ ਜਾਣੇ ਇਕੱਠੇ ਜੋੜੇ ਦੇ ਤਹਿਤ ਉੱਥੇ ਨਹੀਂ ਪਹੁੰਚੇ। ਇਸ ਤੋਂ ਬਾਅਦ ਇਹ ਗੱਲਾਂ ਬਣਾਈਆਂ ਜਾਣ ਲੱਗੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਅੰਨਾ ਪ੍ਰਚਾਰ ਕੀਤਾ ਗਿਆ ਸੀਗਾ। ਜਿਹੜੇ ਮਤਲਬ I T cell ਵਰਗੇ ਜਿਹੜੇ ਪੇਜਿਸ ਹੁੰਦੇ ਨੇ, ਇੰਸਟਾਗ੍ਰਾਮ ਦੇ ਪੇਜ, ਉਹਨਾਂ ਤੋਂ ਬਹੁਤ ਅੰਨਾ ਪ੍ਰਚਾਰ ਕੀਤਾ ਗਿਆ ਕਿ ਮਿਸ਼ੇਲ ਓਬਾਮਾ ਤੇ ਬਰਾਕ ਓਬਾਮਾ ਦੇ ਵਿੱਚ ਕਿਤੇ ਨਾ ਕਿਤੇ ਇਹ ਤਲਾਕ ਹੋਣ ਜਾ ਰਿਹਾ ਹੈਗਾ। ਤੇ ਉਧਰੋਂ ਸਫਾਈ ਵੀ ਕੋਈ ਨਹੀਂ ਆਈ ਸੀ। ਮਿਸ਼ੇਲ ਓਬਾਮਾ ਇੱਕ ਪੋਡਕਾਸਟ ਦੇ ਵਿੱਚ ਬੈਠੇ ਸੀਗੇ, ਉੱਥੇ ਉਹਨਾਂ ਨੇ ਕਿਹਾ ਕਿ ਮੈਂ ਇੱਕ ਮੈਚੁਰ ਮਹਿਲਾ ਹੈਗੀ ਆ ਤੇ ਮੈਂ ਮੇਰੀ ਇੱਕ ਇੰਡੀਪੈਂਡੈਂਟ ਹੈਸੀਅਤ ਹੈਗੀ ਆ, ਜੇ ਕੋਈ ਮੈਨੂੰ ਸੱਦਣਾ ਚਾਹੁੰਦਾ ਹੈ ਫਿਰ ਕਈ ਵਾਰ ਮੈਂ ਇੰਡੀਪੈਂਡੈਂਟਲੀ ਡਿਸੀਜਨ ਲੈਂਦੀ ਆ ਕਿਤੇ ਵੀ ਜਾਣ ਦਾ, ਮੈਂ ਉਹਨਾਂ ਨਾਲ ਨਹੀਂ ਜਾਂਦੀ। ਤੇ ਉਹਨੂੰ ਤੁਸੀਂ ਇਹ ਇਹ ਕਹਿ ਕੇ ਚਲਾਉਂਗੇ ਕਿ ਸਾਡੇ 'ਚ ਤਲਾਕ ਹੋ ਰਿਹਾ, ਇਹ ਗਲਤ ਹੈ, ਸਾਡੇ ਦੋਵਾਂ 'ਚ ਸਾਰਾ ਕੁਝ ਠੀਕ ਹੈਗਾ ਤੇ ਅਸੀਂ ਕੋਈ ਮਤਲਬ ਸਾਡੇ 'ਚ ਤਲਾਕ ਨਹੀਂ ਹੋਣ ਜਾ ਰਿਹਾ। ਮੈਂ ਜਿਹੜੇ ਅੱਜ ਕੱਲ ਨਵੀਂ ਨਵੀਂ ਯੋਜਨਾਵਾਂ ਤੇ ਧਿਆਨ ਦੇ ਰਹੀ ਹਾਂ, ਕੁੜੀਆਂ ਦੀ ਸਿੱਖਿਆ ਤੇ ਮੈਂ ਕੰਮ ਕਰ ਰਹੀ ਹਾਂ, ਇਸ ਕਰਕੇ ਮੇਰਾ ਜਿਹੜਾ ਟਾਈਮ ਹੈ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ।
ਜੀ
ਇਹ ਮਿਸ਼ੇਲ ਓਬਾਮਾ ਓਬਾਮਾ ਨੇ ਕਿਹਾ ਜੀ। ਆਪਾਂ ਨੂੰ ਪਤਾ ਕਿ ਤਕਰੀਬਨ ਬੱਤੀ ਸਾਲ ਹੋ ਗਏ ਮਿਸ਼ੇਲ ਓਬਾਮਾ ਤੇ ਬਰਾਕ ਓਬਾਮਾ ਦਾ ਵਿਆਹ ਹੋਏ। ਜਿਹੜੀ ਖਬਰ ਸੀਗੀ ਪਿੱਛੇ ਬਹੁਤ ਜ਼ਿਆਦਾ ਉਹਨੇ ਪੂਰੀ ਦੁਨੀਆ ਭਰ 'ਚ ਇੰਟਰਨੈਟ 'ਚ ਉਸਨੇ ਕਿਤੇ ਨਾ ਕਿਤੇ ਤਬਾਹੀ ਮਚਾਈ ਹੋਈ ਸੀ। ਹੁਣ ਮਿਸ਼ੇਲ ਓਬਾਮਾ ਨੇ ਉਸ ਖਬਰ ਤੇ ਬ੍ਰੇਕ ਲਾ ਦਿੱਤੀ ਹੈ ਜੀ।
ਜੀ ਪਰ ਆਪਾਂ ਕੱਲ ਵੀ ਇਸ ਗੱਲ ਤੇ ਚਾਨਣਾ ਪਾਇਆ ਸੀ ਕਿ ਉਧਰ ਆਰਐਸਐਸ, ਮੋਦੀ, ਅਮਿਤ ਸ਼ਾਹ ਇਹ ਇੱਕ ਦੂਸਰੇ ਦੇ ਆਮੋ ਸਾਹਮਣੇ ਨੇ, ਖਾਸ ਤੌਰ ਤੇ ਤੇ ਪ੍ਰੈਜ਼ੀਡੈਂਟ ਨੂੰ ਲੈ ਕੇ, ਪ੍ਰੈਜ਼ੀਡੈਂਟ ਦੀ ਚੋਣ ਨੂੰ ਲੈ ਕੇ। ਇਸ ਵਾਰ ਰਬਰ ਸਟੈਂਪ ਨਹੀਂ ਸਟੈਂਪ ਨਹੀਂ ਹੋਊਗੀ, ਇਹ ਕਹਿਣਾ ਆਰਐਸਐਸ ਦਾ। ਪਰ ਹੁਣ ਇਸ ਦੇ ਵਿੱਚ ਇੱਕ ਕੋਰ ਬੀਜੇਪੀ ਦਾ ਕੀ ਆਪਣਾ ਪੱਖ ਹੈ, ਇਸ ਤੇ ਜ਼ਰਾ ਚਾਨਣਾ ਪਾਇਓ ਕਿ ਕੀ ਸਾਰੇ ਦੇ ਸਾਰੀ ਬੀਜੇਪੀ ਅਮਿਤ ਸ਼ਾਹ ਤੇ ਮੋਦੀ ਦੇ ਪਿੱਛੇ ਹੈ ਜਾਂ ਫਿਰ ਕੋਈ ਬੀਜੇਪੀ ਆਰਐਸਐਸ ਦੇ ਨਾਲ ਵੀ ਹੈ ਕਿ ਨਹੀਂ, ਆਰਐਸਐਸ ਜੋ ਕਹੂਗੀ ਉਹ ਹੋਊਗਾ?
ਦੇਖੋ, ਅੱਜ ਜਿਹੜੀ ਨਈ ਡਿਵੈਲਪਮੈਂਟ ਹੈਗੀ ਆ ਉਹ ਹੈਗੀ ਆ ਸੰਜੇ ਜੋਸ਼ੀ ਬਾਰੇ। ਸੰਜੇ ਜੋਸ਼ੀ ਕਦੇ ਕਿਸੇ ਟਾਈਮ ਨਰਿੰਦਰ ਮੋਦੀ ਦਾ ਕੰਪਿਊਟਰ ਕੰਪੀਟੀਟਰ ਰਿਹਾ ਹੈਗਾ। ਦੋਵੇਂ ਜਾਣੇ ਸੰਗਠਨ ਸਚਿਵ ਹੁੰਦੇ ਸੀਗੇ, ਦੋਵਾਂ ਨੇ ਮਤਲਬ ਨਾਈਨਟੀਜ਼ ਦੇ ਵਿੱਚ ਅੱਡ ਅੱਡ ਸਟੇਟਾਂ ਦੇ ਵਿੱਚ ਕੰਮ ਕੀਤਾ ਹੋਇਆ। ਨਰਿੰਦਰ ਮੋਦੀ ਨੇ ਵੀ, ਉਸ ਤੋਂ ਬਾਅਦ ਨਰਿੰਦਰ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਬਣ ਗਏ ਸੀ, ਸੰਜੇ ਜੋਸ਼ੀ ਲਗਾਤਾਰ ਸੰਗਠਨ ਦੇ ਵਿੱਚ ਕੰਮ ਕਰਦੇ ਰਹੇ ਸੀ। ਪਰ ਦੋ ਹਜ਼ਾਰ ਪੰਜ 'ਚ ਇੱਕ ਸੀਡੀ ਵਾਇਰਲ ਹੋਈ ਸੀ ਜਿਹਦੇ 'ਚ ਕਿਹਾ ਗਿਆ ਕਿ ਇਹ ਸੀਡੀ ਇਸ ਸੀਡੀ 'ਚ ਸੰਜੇ ਜੋਸ਼ੀ ਹੈਗਾ, ਜਿਸ ਕਰਕੇ ਸੰਜੇ ਜੋਸ਼ੀ ਦਾ ਬਨਵਾਸ ਸ਼ੁਰੂ ਹੋ ਗਿਆ ਸੀ। ਬਾਅਦ ਚ ਜਦੋਂ ਸੀਡੀ ਨੂੰ ਚੈੱਕ ਕੀਤਾ ਗਿਆ ਤਾਂ ਉਹ ਫੇਕ ਨਿਕਲੀ ਤੇ ਉਹ ਗੁਜਰਾਤ ਵੱਲੋਂ ਬਹੁਤ ਜ਼ਿਆਦਾ ਪ੍ਰਚਾਰੀ ਗਈ ਸੀ, ਗੁਜਰਾਤ ਲੋਬੀ ਵੱਲੋਂ, ਤੇ ਲੋਕਾਂ ਨੇ ਫਿਰ ਇਹ ਹਿਸਾਬ ਲਾਇਆ ਕਿ ਨਰਿੰਦਰ ਮੋਦੀ ਹੋਰਾਂ ਦੀ ਇੱਕ ਸਾਜ਼ਿਸ਼ ਸੀ ਸੰਜੇ ਜੋਸ਼ੀ ਨੂੰ ਪਿੱਛੇ ਧੱਕਣ ਦੀ। ਹਮੇਸ਼ਾ ਕੰਪੀਟੀਟਰ ਰਹੇ ਨੇ ਤੇ ਸੰਜੇ ਜੋਸ਼ੀ ਬਾਰੇ ਕਿਹਾ ਜਾਂਦਾ ਹੈਗਾ ਕਿ ਸੰਜੇ ਜੋਸ਼ੀ ਨੇ ਕਦੇ ਵੀ ਕੋਈ ਪਦ ਨਹੀਂ ਲਿਆ ਗਾ। ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਾਂ ਨੂੰ ਪਤਾ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵਜੋਂ ਮੁਲਕ ਦੇ ਪ੍ਰਧਾਨ ਮੰਤਰੀ ਬਣ ਕੇ ਆਉਂਦੇ ਨੇ ਤੇ ਚੋਣ ਜਿੱਤਦੇ ਨੇ। ਉਸ ਤੋਂ ਬਾਅਦ ਸੰਜੇ ਜੋਸ਼ੀ ਨੇ ਕਿਸਾਨ ਦਾ ਸਰੈਂਡਰ ਕਰਤਾ ਸੀਗਾ ਤੇ ਦੋ ਹਜ਼ਾਰ ਪੰਦਰਾਂ ਚ ਸੰਜੇ ਜੋਸ਼ੀ ਨੇ ਨਰਿੰਦਰ ਮੋਦੀ ਨੂੰ ਆਪਣਾ ਆਗੂ ਵੀ ਮੰਨ ਲਿਆ ਸੀ, ਪਰ ਫਿਰ ਵੀ ਨਰਿੰਦਰ ਮੋਦੀ ਨੇ ਸੰਜੇ ਜੋਸ਼ੀ ਬਾਰੇ ਆਪਣੀ ਜਿਹੜੀ ਤਲਖੀ ਸੀਗੀ ਉਹ ਨਹੀਂ ਘਟਾਈ। ਇਹ ਇਹ ਕਿਹਾ ਜਾਂਦਾ ਗਾ ਆਮ ਤੌਰ ਤੇ ਕਿ ਨਰਿੰਦਰ ਮੋਦੀ ਦੀ ਅੱਖਾਂ ਚੋਂ ਕੋਈ ਇੱਕ ਵਾਰ ਨਿਕਲ ਜਾਂਦਾ ਤੇ ਫਿਰ ਉਹਦੇ ਤੇ ਉਹ ਦੁਬਾਰੇ ਨਿਗਾਹ ਨਹੀਂ ਪਾਉਂਦੇ।
ਇਹ ਮੋਟੀ ਮੋਟੀ ਗੱਲ ਨਰਿੰਦਰ ਮੋਦੀ ਬਾਰੇ ਕਹੀ ਜਾਂਦੀ ਹੈ ਕਿ ਤੇ ਆਰਐਸਐਸ ਹੁਣ ਸੰਜੇ ਜੋਸ਼ੀ ਦਾ ਹੀ ਨਾਂ ਅੱਗੇ ਕਰ ਰਹੀ ਹੈ, ਯਾਨੀ ਕਿ ਜਿਹੜਾ ਨਰਿੰਦਰ ਮੋਦੀ ਦਾ ਦੁਸ਼ਮਣ ਨੰਬਰ ਇੱਕ ਹੈ ਉਹਦਾ ਨਾਂ ਹੀ ਆਰਐਸਐਸ ਅੱਗੇ ਕਰ ਰਹੀ ਹੈ।
ਜੀ
ਹੁਣ ਮੇਰੀ ਕਈ ਆਰਐਸਐਸ ਦੇ ਆਗੂਆਂ ਨਾਲ ਵੀ ਗੱਲਬਾਤ ਹੋਈ ਤੇ ਅੱਜ ਮੇਰੀ ਡਾਕਟਰ ਪ੍ਰਕਾਸ਼ ਦੇ ਨਾਲ ਵੀ ਗੱਲ ਹੋਈ। ਡਾਕਟਰ ਪ੍ਰਕਾਸ਼ ਬੇਸਿਕਲੀ ਆਰਐਸਐਸ ਨੂੰ ਬਹੁਤ ਲੰਬੇ ਸਮੇਂ ਤੋਂ ਕਵਰ ਕਰਦੇ ਨੇ ਰਹੇ ਨੇ, ਸੀਨੀਅਰ ਜਰਨਲਿਸਟ ਨੇ, ਉੱਨੀ ਸੌ ਅੱਸੀ ਤੋਂ ਕਵਰ ਕਰਦੇ ਰਹੇ ਨੇ, ਤਕਰੀਬਨ ਮਤਲਬ ਪੰਤਾਲੀ ਸਾਲ ਦਾ ਉਹਨਾਂ ਦਾ ਤਜਰਬਾ, ਤੇ ਉਹਨਾਂ ਨੂੰ ਇਹ ਵੀ ਮੰਨਿਆ ਜਾਂਦਾ ਕਿ ਮੋਹਨ ਭਾਗਵਤ ਦੇ ਬਹੁਤ ਨੇੜੇ ਨੇ। ਤੇ ਮੈਂ ਉਹਨਾਂ ਤੋਂ ਪੁੱਛ ਰਿਹਾ ਸੀ ਡਾਕਟਰ ਪ੍ਰਕਾਸ਼ ਤੋਂ ਕਿ ਸਰ ਇਹ ਕੀ ਚੱਕਰ ਹੈ, ਸੰਜੇ ਜੋਸ਼ੀ ਜਿਹੜਾ ਨਰਿੰਦਰ ਮੋਦੀ ਦਾ ਇੰਨਾ ਵੱਡਾ ਦੁਸ਼ਮਣ ਹੈ, ਉਹਨੂੰ ਉਹਦਾ ਨਾਂ ਆਰਐਸਐਸ ਕਿਉਂ ਅੱਗੇ ਕਰ ਰਿਹਾ? ਇਹ ਇਹ ਤਾਂ ਬਹੁਤ ਸ਼ਾਰਪ ਕੰਟਰਾਡਿਕਸ਼ਨ ਬਣ ਜੂਗੀ। ਉਹਦੇ ਤੇ ਫਿਰ ਡਾਕਟਰ ਪ੍ਰਕਾਸ਼ ਦਾ ਕਹਿਣਾ ਸੀਗਾ ਕਿ ਹਾਂ ਇਹ ਗੱਲ ਸਹੀ ਹੈ ਕਿ ਡਾਕਟਰ ਜਿਹੜਾ ਸੰਜੇ ਜੋਸ਼ੀ ਹੈ ਉਹਦਾ ਨਾਂ ਅੱਗੇ ਕੀਤਾ ਜਾ ਰਿਹਾ, ਪਰ ਆਰਐਸਐਸ ਵਾਲਿਆਂ ਨੂੰ ਵੀ ਪਤਾ, ਮੋਹਨ ਭਾਗਵਤ ਨੂੰ ਵੀ ਪਤਾ ਹੈ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਸੰਜੇ ਜੋਸ਼ੀ ਦੇ ਨਾਂ ਤੇ ਨਹੀਂ ਮੰਨਣਗੇ, ਤੇ ਇਸੇ ਚੀਜ਼ ਤੇ ਕਿਤੇ ਨਾ ਕਿਤੇ ਆਰਐਸਐਸ ਨੂੰ ਬਾਰਗੇਨਿੰਗ ਕਰਨ ਦੀ ਪਾਵਰ ਮਿਲ ਜੂਗੀ।
ਜੀ
ਜਦੋਂ ਹੀ ਨਰਿੰਦਰ ਮੋਦੀ ਅਮਿਤ ਸ਼ਾਹ ਹੋਰੀ ਰਿਜੈਕਸ਼ਨ ਪਾਣਗੇ, ਹੁਣ ਉਹਦਾ ਤਾਂ ਛੇ ਅਪ੍ਰੈਲ ਨੂੰ ਅਨਾਉਂਸ ਹੋ ਜਾਣਾ ਚਾਹੀਦਾ ਸੀਗਾ ਬੀਜੇਪੀ ਦਾ ਪ੍ਰਧਾਨ, ਜਿਹੜਾ ਪ੍ਰੈਜ਼ੀਡੈਂਟ ਪ੍ਰਧਾਨ ਅਨਾਉਂਸ ਹੋ ਜਾਣਾ ਚਾਹੀਦਾ ਸੀ, ਪਰ ਉਹ ਇਸੇ ਕਰਕੇ ਨਹੀਂ ਹੋਇਆ। ਇਹਨਾਂ ਨੇ ਆਰਐਸਐਸ ਵਾਲਿਆਂ ਨੇ ਸੰਜੇ ਜੋਸ਼ੀ ਦਾ ਨਾਮ ਅੱਗੇ ਕੀਤਾ ਸੀਗਾ, ਉਹਦੇ ਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੇ ਵੀਟੋ ਕਰਤੀ। ਹੁਣ ਆਰਐਸਐਸ ਦੇ ਪਾਲੇ 'ਚ ਗੇਂਦ ਹੈਗੀ ਆ ਤੇ ਆਰਐਸਐਸ ਏਦਾਂ ਦਾ ਬੰਦਾ ਚਾਹ ਰਿਹਾਗਾ ਜਿਹੜਾ ਯਸ ਮੈਨ ਨਾ ਹੋਵੇ, ਰਬੜ ਸਟੈਂਪ ਨਾ ਹੋਵੇ। ਤੇ ਹੁਣ ਅੱਗੇ ਤਿੰਨ ਤਿੰਨ ਨਾਂ ਭੇਜੇ ਨੇ ਆਰਐਸਐਸ ਵਾਲਿਆਂ ਨੇ, ਤੇ ਉਧਰੋਂ ਨਰਿੰਦਰ ਮੋਦੀ ਹੋਰਾਂ ਵੱਲੋਂ ਵੀ ਦੋ ਤਿੰਨ ਨਾਂ ਭੇਜੇ ਗਏ ਨੇ। ਇੱਕ ਤਾਂ ਵਸੁੰਧਰਾ ਰਾਜੇ ਦਾ ਨਾਂ ਬਹੁਤ ਜ਼ਿਆਦਾ ਅੱਗੇ ਚੱਲ ਰਿਹਾ ਹੈਗਾ ਜੀ, ਜਿਹੜੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਨੇ, ਉਹ ਵੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੇ ਦੁਸ਼ਮਣ ਰਹੇ ਨੇ ਜੀ, ਹੈਂ।
ਜੀ
ਤੇ ਸ਼ਿਵਰਾਜ ਚੌਹਾਨ ਦਾ ਵੀ ਨਾਂ ਚੱਲ ਰਿਹਾ ਹੈਗਾ ਜੀ।
ਜੀ
ਇਹ ਹੁਣ ਆਰਐਸਐਸ ਚਾਹ ਰਿਹਾ ਇਹਨਾਂ ਦੋਵਾਂ ਚੋਂ ਇੱਕ ਸਿਲੈਕਟ ਕਰੋ। ਜਿਹੜਾ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਹੈਗੇ ਆ, ਉਹਨਾਂ ਨੇ ਇੱਕ ਤਾਂ ਉਹ ਜੋ ਮਹਾਰਾਸ਼ਟਰ ਵਾਲੇ, ਮੈਂ ਉਹਨਾਂ ਦਾ ਨਾਂ ਭੁੱਲ ਰਿਹਾਗਾ, ਉਹਨਾਂ ਨੂੰ ਅੱਗੇ ਕੀਤਾਗਾ ਜੀ। ਇੱਕ ਹਰਿਆਣੇ ਤੋਂ ਜਿਹੜਾ ਸਾਬਕਾ ਮੁੱਖ ਮੰਤਰੀ ਰਹੇ ਨੇ, ਸਾਡੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਇਹ ਦੋਵਾਂ ਦਾ ਨਾਂ ਕਿਤੇ ਨਾ ਕਿਤੇ ਇਹਨਾਂ ਨੇ ਨਰਿੰਦਰ ਮੋਦੀ ਨੇ ਅਤੇ ਅਮਿਤ ਸ਼ਾਹ ਨੇ ਅੱਗੇ ਕੀਤਾਗਾ। ਅ ਬਹੁਤ ਹੱਦ ਤੱਕ ਜਿਹੜੀ ਆਰਐਸਐਸ ਆ ਉਹ ਕੋਸ਼ਿਸ਼ ਕਰ ਰਹੀ ਹੈ ਕਿ ਵਸੁੰਧਰਾ ਰਾਜੇ ਜਿਹੜੇ ਹੈਗੇ ਆ ਉਹ ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਬਣਨ। ਇਹ ਸਾਰੇ ਚੱਕਰ 'ਚ ਹੁਣ ਪਿਛਲੇ ਦਿਨੀ ਵੀ ਨਰਿੰਦਰ ਮੋਦੀ ਵਸੁੰਧਰਾ ਰਾਜੇ ਨੂੰ ਮਿਲੇ ਸੀਗੇ, ਵਸੁੰਧਰਾ ਰਾਜੇ ਨੂੰ ਨਾਗਪੁਰ ਵੀ ਬੁਲਾਇਆ ਗਿਆ ਸੀਗਾ, ਸ਼ਿਵਰਾਜ ਚੌਹਾਨ ਨੂੰ ਵੀ ਨਾਗਪੁਰ ਬੁਲਾਇਆ ਗਿਆ ਸੀਗਾ। ਤੇ ਇਹ ਇਹ ਕਿਤੇ ਨਾ ਕਿਤੇ ਆਰਐਸਐਸ ਆਪਣੀ ਬਾਰਗੇਨਿੰਗ ਪਾਵਰ ਵਧਾ ਰਿਹਾਗਾ ਤੇ ਇਸ ਵਾਰ ਉਹ ਇਹ ਚਾਹ ਰਿਹਾਗਾ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦਾ ਰਬਰ ਸਟੈਂਪ ਨਾ ਆਵੇ। ਇਹ ਡਿਵੈਲਪਮੈਂਟ ਸੀਗੀ, ਮੈਨੂੰ ਲੱਗਿਆ ਕਿ ਇਹ ਬਹੁਤ ਇੰਪੋਰਟੈਂਟ ਡਿਵੈਲਪਮੈਂਟ ਹੈ। ਲੋਕਾਂ ਨੂੰ ਇਹ ਵੀ ਸਮਝ ਆਊਗਾ ਕਿ ਆਰਐਸਐਸ ਅਤੇ ਬੀਜੇਪੀ ਉੱਦਾਂ ਤਾਂ ਦੋਵੇਂ ਇੱਕੋ ਨੇ, ਉਹ ਗੱਲ ਠੀਕ ਹੈ, ਪਰ ਆਰਐਸਐਸ ਇਹ ਦੇਖ ਰਹੀ ਹੈ ਕਿ ਕੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦਾ ਟੋਟਲੀ ਕਬਜ਼ਾ ਤਾਂ ਨਹੀਂ ਹੋ ਗਿਆ ਬੀਜੇਪੀ ਤੇ, ਤੇ ਹੁਣ ਉਹ ਕਿਤੇ ਨਾ ਕਿਤੇ ਇੱਕ ਤੀਜੇ ਪਾਵਰ ਪਿਲਰ ਦੇ ਤੌਰ ਤੇ ਆਪਣਾ ਬੰਦਾ ਖੜਾ ਕਰਨਾ ਚਾਹ ਰਹੇ ਨੇ। ਇਹ ਮਾੜੀ ਜੀ ਜਿਵੇਂ ਇੰਟਰਨਲ ਪੋਲਿਟਿਕਸ ਕਾਂਗਰਸ 'ਚ ਆਪਾਂ ਆਮ ਹੀ ਡਿਸਕਸ ਕਰਦੇ ਹਾਂ ਕਿ ਕਾਂਗਰਸ 'ਚ ਬਹੁਤ ਸਾਰੇ ਧੜੇ ਨੇ, ਇਸ ਕਿਸਮ ਦੇ ਧੜੇ ਬੀਜੇਪੀ 'ਚ ਵੀ ਨੇ, ਪਰ ਉਹਨਾਂ ਦੀ ਜਿਹੜੀ ਖਬਰ ਹੈ ਉਹ ਇੰਨੀ ਬਾਹਰ ਨਹੀਂ ਨਿਕਲ ਕੇ ਆਂਦੀ, ਤੇ ਇਹ ਇਸ ਵਾਰ ਨਿਕਲ ਕੇ ਆ ਰਹੀ ਹੈ ਕਿਉਂਕਿ ਪ੍ਰੈਜ਼ੀਡੈਂਟ ਦੇ ਪਦ ਤੇ ਇਹਨਾਂ ਦੀ ਪੂਰੀ ਆਪਸ 'ਚ ਟਸਲ ਹੋ ਰੱਖੀ ਹੈ ਜੀ।
ਜੀ ਇੰਟਰਨਲ ਮੈਨੇਜਮੈਂਟ ਇਹਨਾਂ ਦੀ ਬਹੁਤ ਸਟਰੋਂਗ ਹੈ, ਛੇਤੀ ਗੱਲ ਬਾਹਰ ਨਹੀਂ ਆਉਂਦੀ ਤੇ ਜਦੋਂ ਆਉਂਦੀ ਵੀ ਹੈ ਬਾਹਰ ਤਾਂ ਉਹ ਇੰਨੇ ਵੱਡੇ ਪੱਧਰ ਤੇ ਫੈਲਣ ਨਹੀਂ ਦਿੱਤੀ ਜਾਂਦੀ, ਦੱਬ ਲਈ ਜਾਂਦੀ ਹੈ। ਦੋਸਤ ਦਾ ਦੋਸਤ, ਕਹਿੰਦੇ ਦੋਸਤ ਦਾ ਦੁਸ਼ਮਣ ਤੇ ਆਪਣਾ ਦੁਸ਼ਮਣ ਬਣ ਜਾਂਦਾ, ਤੇ ਜੇਕਰ ਦੁਸ਼ਮਣ ਤੇ ਦੁਸ਼ਮਣ ਦੋ ਇਕੱਠੇ ਹੋ ਜਾਣ, ਉਹ ਵੀ ਤੀਸਰੇ ਨੂੰ ਦੋਸਤ ਨੂੰ ਲੈ ਪੈਂਦੇ ਨੇ। ਉਹ ਆਪਾਂ ਚੱਲੀਏ ਜੀ ਅੱਗੇ। ਹੁਣ ਇਸ ਸਭ ਦੇ ਵਿੱਚ ਆਪਾਂ ਅੱਜ ਤੀਸਰੇ ਦਿਨ ਇਹ ਖਬਰ ਲੈ ਰਹੇ ਹਾਂ ਜਿਹੜਾ ਕਿ ਯੂਪੀ ਤੇ ਬਿਹਾਰ ਦੇ ਵਿੱਚ ਕਹਿਰ ਮਚਾਇਆ ਹੋਇਆ ਹੈ ਮੀਂਹ ਨੇ ਤੇ ਬਿਜਲੀ ਦੇ ਡਿੱਗਣ ਨੇ। ਹੁਣ ਤੱਕ ਤਿਰਾਸੀ ਮੌਤਾਂ ਹੋ ਗਈਆਂ ਨੇ ਜੀ। ਹੋਰ ਕੀ ਅਪਡੇਟ ਹੈ ਇਸ ਦੇ ਵਿੱਚ?
ਹਾਂਜੀ, ਕੱਲ ਜਦੋਂ ਪਹਿਲਾ ਦਿਨ ਆਪਾਂ ਇਹ ਖਬਰ ਲਈ ਸੀ ਉਦੋਂ ਆਪਾਂ ਪੰਦਰਾਂ ਮੌਤਾਂ ਬਾਰੇ ਗੱਲ ਕੀਤੀ ਸੀ। ਕੱਲ ਆਪਾਂ ਜਦੋਂ ਇਹ ਖਬਰ ਕਰ ਰਹੇ ਸੀ ਤਕਰੀਬਨ ਬੱਤੀ ਤੇਤੀ ਮੌਤਾਂ ਬਾਰੇ ਗੱਲ ਕਰ ਰਹੇ ਸੀਗੇ, ਤੇ ਅੱਜ ਤਿਰਾਸੀ ਮੌਤਾਂ ਦਾ ਡੇਟਾ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ, ਜਿਹਦੇ 'ਚ ਸਿਰਫ ਇਕਾਹਠ ਮੌਤਾਂ ਬਿਹਾਰ ਦੇ ਵਿੱਚ ਹੋਈਆਂ ਨੇ ਤੇ ਬੱਤੀ ਮੌਤਾਂ ਉੱਤਰ ਪ੍ਰਦੇਸ਼ 'ਚ ਹੋਈਆਂ ਨੇ।
ਜੀ
ਆਪਾਂ ਨੂੰ ਪਤਾ ਕਿ ਲਗਾਤਾਰ ਅੱਡ ਅੱਡ ਸੂਬਿਆਂ ਦੇ ਵਿੱਚ ਤੂਫਾਨ ਵੀ ਚੱਲ ਰਹੇ ਨੇ, ਬਿਜਲੀ ਵੀ ਬਿਜਲੀ ਦਾ ਵੀ ਅਲਰਟ ਹੈ ਬਿਜਲੀ ਡਿੱਗਣ ਦਾ, ਤੇ ਇਸ ਇਹ ਤੇ ਜਿਹੜੇ ਅੱਪਰ ਹਿਮਾਚਲ 'ਚ ਆਪਾਂ ਨੂੰ ਬਰਫ਼ਬਾਰੀ ਵੀ ਦੇਖਣ ਨੂੰ ਮਿਲੀ ਹੈ। ਹਰਿਆਣੇ 'ਚ ਅੱਜ ਬਹੁਤ ਅੰਧੜ ਚੱਲਿਆ ਜੀ, ਪੰਜਾਬ ਦੇ ਵੀ ਕਈ ਸੂਬਿਆਂ ਦੇ ਵਿੱਚ ਅੰਧੜ ਦੇਖਣ ਨੂੰ ਮਿਲਿਆਗਾ, ਮੀਂਹ ਵੀ ਡਿੱਗਿਆਗਾ ਜੀ, ਤੇ ਇਹ ਇਹ ਸਾਰਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਹਾਲਾਂਕਿ ਜਿਹੜਾ ਟੈਂਪਰੇਚਰ ਦਿੱਲੀ ਦਾ ਚਾਲੀ ਚਾਲੀ ਡਿਗਰੀ ਪਹੁੰਚ ਗਿਆ ਸੀਗਾ, ਉੱਥੇ ਮਾੜਾ ਮਤਲਬ ਉਹਨਾਂ ਨੂੰ ਨਿਜਾਤ ਮਿਲੂਗਾ ਜੀ। ਹੁਣ ਜੇ ਇਦਾਂ ਹੀ ਤਿੰਨ ਚਾਰ ਦਿਨ ਰਿਹਾ, ਜਿਵੇਂ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਕਈ ਥਾਵਾਂ ਤੇ ਵਰਖਾ ਹੋ ਰਹੀ ਹੈ ਜੀ, ਜੇ ਇਦਾਂ ਹੀ ਇਹ ਸਾਰਾ ਕੁਝ ਹੁੰਦਾ ਰਿਹਾ ਤਾਂ ਫਿਰ ਮੈਨੂੰ ਲੱਗਦਾ ਕਿ ਕੁਝ ਟਾਈਮ ਤਿੰਨ ਚਾਰ ਦਿਨ ਤੱਕ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਮਿਲੂਗੀ। ਨਹੀਂ ਤਾਂ ਇਸ ਵਾਰ ਆਪਾਂ ਨੂੰ ਮਈ ਮਹੀਨੇ ਦਾ ਜਿਹੜਾ ਟੈਂਪਰੇਚਰ ਸੀਗਾ ਉਹ ਅਪ੍ਰੈਲ 'ਚ ਹੀ ਦੇਖਣ ਨੂੰ ਮਿਲ ਰਿਹਾ ਸੀਗਾ। ਉੱਦਾਂ ਜਿਹੜੇ ਕਣਕ ਦੇ ਕਿਸਾਨ ਹੈਗੇ ਉਹਨਾਂ ਨੂੰ ਖਾਸਾ ਇਹਦਾ ਨੁਕਸਾਨ ਹੋਊਗਾ, ਜਿਹੜੀ ਬੇਮੌਸਮ ਬਾਰਿਸ਼ ਆ ਰਹੀ ਹੈ ਤੇ ਅੰਧੜ ਆ ਰਿਹਾ ਹੈਗਾ ਕਣਕ ਦੇ ਕਿਸਾਨਾਂ ਨੂੰ ਆਪਾਂ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜਾ ਅਪ੍ਰੈਲ ਦਾ ਫਸਟ ਐਂਡ ਸੈਕਿੰਡ ਵੀਕ ਹੁੰਦਾ ਉਸ ਦੌਰਾਨ ਆਪਣੇ ਕਣਕ ਦੀ ਵਾਢੀ ਹੁੰਦੀ ਹੈ, ਉਹਨੂੰ ਮੰਡੀਆਂ 'ਚ ਲੈ ਕੇ ਜਾਇਆ ਜਾਂਦਾਗਾ। ਤੇ ਹੁਣ ਆਪਾਂ ਨੂੰ ਪਤਾ ਜੇ ਅੰਧੜ ਚੱਲੂਗਾ, ਜੇ ਬਾਰਿਸ਼ ਆਊਗੀ ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਦਿੱਕਤਾਂ ਤਾਂ ਆਉਣਗੀਆਂ, ਉਹਨਾਂ ਦੀ ਖੜੀ ਫਸਲ ਨੂੰ ਦਿੱਕਤਾਂ ਆਉਣਗੀਆਂ।
ਜੀ ਇਹ ਤਾਂ ਹੈ। ਸੋ ਉਧਰ ਚਲੀਏ ਜੀ, ਕਹਿੰਦੇ ਬਾਰਡਰਾਂ ਤੋਂ ਕਿਸਾਨਾਂ ਨੂੰ ਤਾਂ ਚੱਕ ਦਿੱਤਾ, ਅੰਦੋਲਨ ਨੂੰ ਖਤਮ ਕਰ ਦਿੱਤਾ, ਪਰ ਇਹਦੇ ਨਾਲ ਨੁਕਸਾਨ ਹੋਇਆ ਇਹ ਕੇਂਦਰ ਕਹਿ ਰਿਹਾ, ਤੇ ਉਹ ਕਹਿੰਦੇ ਵੀ ਜਿਹੜਾ ਨੁਕਸਾਨ ਹੋਇਆ ਵੀ ਹੈ ਉਹਦੀ ਅਸੀਂ ਭਰਪਾਈ ਕਰਾਉਣੀ ਹੈ ਪੰਜਾਬ ਸਰਕਾਰ ਦੇ ਕੋਲੋਂ। ਤੇ ਇਧਰੋਂ ਫਿਰ ਪੰਜਾਬ ਸਰਕਾਰ ਦਾ ਵੀ ਕੋਈ ਪ੍ਰਤੀਕਰਮ ਆਇਆ ਹੋਊ, ਪਾਇਓ ਜ਼ਰਾ ਚਾਨਣਾ, ਕਿੰਨਾ ਨੁਕਸਾਨ ਕਿਸ ਵਿਸ਼ੇ ਦੇ ਵਿੱਚ ਹੋਇਆ ਤੇ ਕੌਣ ਕਹਿ ਰਿਹਾ ਇਹ ਸਾਰੀਆਂ ਗੱਲਾਂ?
ਆ ਦੇਖੋ, ਜਿਹੜਾ ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰਾਲਾ ਹੈਗਾ ਉਹਦੇ ਜਿਹੜੇ ਪੰਜਾਬ ਦੇ ਮੁੱਖ ਸਚਿਵ ਨੇ ਕੇਪੀ ਸਿਨਹਾ, ਕੈਪ ਪੰਜਾਬ ਦੇ ਜਿਹੜੇ ਮੁੱਖ ਸਚਿਵ ਹੈਗੇ ਕੈਪ ਸਿਨਹਾ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਦਾ ਉਹਨਾਂ ਦਾ ਕੇ ਪੀ ਸਿਨਹਾ ਨਾਂ ਹੈਗਾ, ਤੇ ਕੈਪ ਸਿਨਹਾ ਨੂੰ ਚਿੱਠੀ ਲਿਖੀ ਹੈ ਜੀ। ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਤਕਰੀਬਨ ਦੋ ਹਜ਼ਾਰ ਅਕਤੂਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਚੌਵੀ ਤੱਕ ਇਹਨਾਂ ਚਾਰ ਪੰਜ ਸਾਲਾਂ 'ਚ ਜਿਹੜਾ ਐਨ ਐਚ ਆਈ ਹੈ, ਜਿਨ੍ਹਾਂ ਦੇ ਐਨ ਐਚ I ਹੋ ਗਿਆ, ਜਿਹੜਾ National Highway Authority of India ਹੋ ਗਿਆ, ਉਹਨਾਂ ਦੇ ਹਾਈਵੇਜ਼ ਨੇ, ਉਹਨਾਂ ਦੇ ਟੋਲ ਟੈਕਸ ਨੇ, ਉੱਥੇ ਟੋਲ ਬੰਦ ਕਰਕੇ ਰਹਿਣ ਕਰਕੇ ਉਹਨਾਂ ਨੂੰ ਇੱਕ ਹਜ਼ਾਰ ਛੇ ਸੌ ਅਠੱਤੀ ਕਰੋੜ ਦਾ ਨੁਕਸਾਨ ਹੋਇਆਗਾ ਜੀ। ਤੇ ਉਹ ਉਸ ਉਸ 'ਚ ਉਹਨਾਂ ਨੇ ਜਿਹੜੇ ਮੰਤਰਾਲਾ ਦੇ ਸਚਿਵ ਨੇ, ਸੈਕਟਰੀ ਨੇ ਵੀ ਉਮਾ ਸ਼ੰਕਰ, ਉਹਨਾਂ ਨੇ ਕਿਹਾ ਕਿ ਅਸੀਂ ਟੋਲ ਵਸੂਲਾਂਗੇ ਤੁਹਾਡੇ ਤੋਂ। ਇਹ ਗੱਲ ਦੀ ਜ਼ਿਕਰ ਹੈ। ਹਾਲਾਂਕਿ ਇਹ ਜਿਹੜਾ ਕੌਨਫੀਡੈਂਸ਼ੀਅਲ ਡਾਕੂਮੈਂਟ ਹੈ, ਪਰ ਹਜੇ ਇਸ ਬਾਰੇ ਖਬਰ ਬਾਹਰ ਆ ਗਈ ਹੈਗੀ ਆ ਜੀ। ਤੇ ਇਹਦੇ ਤੇ ਕਿਤੇ ਨਾ ਕਿਤੇ ਜਿਹੜਾ ਕੇਂਦਰ ਹੈ ਉਹ ਸੋਚ ਰਿਹਾ ਹੈਗਾ ਕਿ ਅਸੀਂ ਇਸ ਘਾਟੇ ਦੀ ਭਰਪਾਈ ਪੰਜਾਬ ਸਰਕਾਰ ਤੋਂ ਕਰੀਏ। ਇਸ ਤੇ ਜਿਹੜੇ ਹਰਪਾਲ ਚੀਮਾ ਨੇ, ਉਹਨਾਂ ਨੇ ਕਿਤੇ ਨਾ ਕਿਤੇ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਸੀਗੀਆਂ ਉਹ ਤਾਂ ਕੇਂਦਰ ਸਰਕਾਰ ਦੇ ਉਲਟ ਸੀਗੀਆਂ ਤੇ ਕੇਂਦਰ ਸਰਕਾਰ ਨੂੰ ਹੀ ਉਹਨਾਂ ਨੂੰ ਡੀਲ ਕਰਨਾ ਚਾਹੀਦਾ ਸੀਗਾ, ਤੇ ਜੋ ਕੁਝ ਨੁਕਸਾਨ ਵੀ ਹੋਇਆ ਕੇਂਦਰ ਦਾ ਹੋਇਆ, ਸਾਡਾ ਕੀ ਇਹਦੇ ਤੇ ਹੈਗਾ। ਇਹ ਗੱਲ ਉਹਨਾਂ ਨੇ ਕਹੀ ਹੈਗੀ ਆ। ਤੇ ਦੋ ਹਜ਼ਾਰ ਚੌਵੀ ਚ ਵੀ ਆਪਾਂ ਨੂੰ ਪਤਾ ਕਿ ਕਿੰਨਾ ਟਾਈਮ ਟੋਲ ਬੰਦ ਰਹੇ ਨੇ।
ਜੀ
ਹਰ ਸਾਲ ਮਤਲਬ ਮਹੀਨਾ ਦੋ ਮਹੀਨਾ ਤਾਂ ਟੋਲ ਬੰਦ ਹੀ ਰਹੇ ਨੇ। ਜਦੋਂ ਵੀਹ ਇੱਕੀ ਵਾਲਾ ਅੰਦੋਲਨ ਚੱਲ ਰਿਹਾ ਸੀ ਉਹਦਾ ਉਸ ਟਾਈਮ ਤਾਂ ਤੇਰਾਂ ਚੌਦਾਂ ਮਹੀਨੇ ਟੋਲ ਬੰਦ ਰਹੇ ਨੇ। ਤੇ ਉਹ ਕਿਤੇ ਨਾ ਕਿਤੇ ਇਸੇ ਕਰਕੇ ਜਿਹੜਾ ਐਨ ਐਚ I ਉਹਨਾਂ ਨੂੰ ਸੋਲਾਂ ਸੌ ਤਰਾਸੀ ਕਰੋੜ ਦਾ ਜਿਹੜਾ ਹੈ ਘਾਟਾ ਹੋਇਆਗਾ।
ਜੀ
ਕਿਸਾਨਾਂ ਦਾ ਬਹੁਤ ਸਾਫ਼ ਸਪਸ਼ਟ ਨਾਰਾ ਸੀਗਾ ਕਿ ਅਸੀਂ ਕਿਤੇ ਨਾ ਕਿਤੇ ਸਿਰਫ ਔਰ ਸਿਰਫ ਆਪਣੇ ਤੇ ਹੀ ਸਾਰਾ ਕੁਝ ਜ਼ੁਲਮ ਨਹੀਂ ਸਹਿ ਰਹੇ, ਅਸੀਂ ਸਰਕਾਰ ਦੇ ਵੀ ਗੁੰਮਚੋਟ ਮਾਰ ਰਹੇ ਹਾਂ।
ਜੀ
ਹੁਣ ਉਹ ਆਪਾਂ ਨੂੰ ਜਿਹੜੀ ਕਿਸਾਨਾਂ ਵੱਲੋਂ ਗੁੰਮਚੋਟ ਮਾਰੀ ਗਈ ਸੀ ਉਹ ਆਪਾਂ ਨੂੰ ਹੁਣ ਸਾਹਮਣੇ ਨਜ਼ਰ ਆ ਰਹੀ ਹੈ। ਤੇ ਦੋਵੇਂ ਪੰਜਾਬ ਅਤੇ ਕੇਂਦਰ ਸਰਕਾਰ ਜਿਹੜੇ ਕਿਸਾਨਾਂ ਨੂੰ ਉਜਾੜਨ ਵਾਸਤੇ ਕਿਤੇ ਨਾ ਕਿਤੇ ਉੱਨੀ ਮਾਰਚ ਨੂੰ ਇਕੱਠੇ ਹੋ ਗਏ ਸੀਗੇ, ਹੁਣ ਆਪਸ 'ਚ ਇੱਕ ਦੂਜੇ ਦੇ ਸਾਹਮਣੇ ਖੜੇ ਨੇ, ਕਿਉਂਕਿ ਦੋਵਾਂ ਕੋਲ ਹੀ ਪੈਸੇ ਨਹੀਂ ਹੈ। ਪੈਸੇ ਪਿੱਛੇ ਹੁਣ ਦੋਵੇਂ ਲੜਨਗੇ।
ਜੀ ਚਲੋ ਖੈਰ, ਇਸ ਸਾਰੇ ਮਾਮਲੇ ਦੇ ਵਿੱਚ ਇੱਕ ਚੀਜ਼ ਤਾਂ ਸਪਸ਼ਟ ਹੋਈ ਨਾ, ਪੰਜਾਬ ਸਰਕਾਰ ਇਹ ਤਾਂ ਮੰਨ ਰਹੀ ਹੈ ਨਾ ਵੀ ਕੇਂਦਰ ਨਾਲ ਮੰਗਾਂ ਸੀ। ਜਦੋਂ ਇਹਨਾਂ ਨੇ ਪੰਜਾਬ 'ਚੋਂ ਧਰਨਾ ਚੱਕਿਆ ਉਦੋਂ ਇਹ ਕਹਿ ਰਹੇ ਸੀ ਕਿ ਪੰਜਾਬ ਨੂੰ ਨੁਕਸਾਨ ਹੋ ਰਿਹਾ, ਪੰਜਾਬ ਦੇ ਬੱਚੇ, ਨੌਜਵਾਨੀ ਜਿਹੜੀ ਆ ਉਹਨੂੰ ਨੌਕਰੀ ਨਹੀਂ ਮਿਲ ਰਹੀ, ਰੋਜ਼ਗਾਰ ਨਾ ਮਿਲਣ ਕਰਕੇ ਉਹ ਨਸ਼ੇ ਕਰ ਰਹੇ ਨੇ। ਇਹ ਸਾਡੇ ਪੰਜਾਬ ਦੇ ਸਪੀਕਰ ਸਾਹਿਬ ਜਿਹੜੇ ਨੇ ਵਿਧਾਨ ਸਭਾ ਦੇ, ਉਹਨਾਂ ਦੇ ਬੋਲ ਸੀ। ਸੋ ਇਹ ਚਲੋ ਬਹੁਤ ਸਾਰੀਆਂ ਚੀਜ਼ਾਂ ਬੇਪਰਦ ਹੋ ਜਾਂਦੀਆਂ ਨੇ ਸਮੇਂ ਦੇ ਨਾਲ, ਪਰ ਆਪਾਂ ਚੱਲੀਏ ਅੱਗੇ। ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਅੱਜ ਪੰਜਾਬ 'ਚ ਨੇ ਤੇ ਉਹਨਾਂ ਨੇ ਇਕੱਠੇ ਕਰਕੇ ਮੀਟਿੰਗ ਲਈ ਹੈ ਸ਼ਾਇਦ, ਤੇ ਕੀ ਕਹਿ ਰਹੇ ਨੇ? ਕਹਿੰਦੇ ਮੀਡੀਆ 'ਚ ਖਬਰਾਂ ਹੋਰ ਤਰ੍ਹਾਂ ਦੀਆਂ ਨੇ, ਸਭ ਚੰਗਾ ਹੈ ਅੰਦਰ।
ਹਾਂਜੀ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਅਸੀਂ ਜਿਹੜੀ ਮਤਲਬ ਪੂਰਾ ਇੱਕ ਜ਼ਿੰਮੇਵਾਰੀ ਭੂਪੇਸ਼ ਬਘੇਲ ਨੂੰ ਦਿੱਤੀ ਗਈ ਹੈਗੀ ਆ, ਉਹਦੇ ਤੇ ਉਹ ਕਿਤੇ ਨਾ ਕਿਤੇ ਕਾਂਗਰਸੀਆਂ ਨੂੰ ਸਾਰਿਆਂ ਨੂੰ ਇਕੱਠੇ ਕਰ ਸਕਣ। ਤੇ ਉਸ ਤੇ ਜਿਹੜੇ ਸਾਡੇ ਵਰਗੇ ਪੱਤਰਕਾਰ ਸੀ, ਅਸੀਂ ਜਦੋਂ ਉਹਨਾਂ ਨੂੰ ਫੋਨ ਵਗੈਰਾ ਕਰ ਰਹੇ ਸੀਗੇ ਜਾਂ ਫਿਰ ਉਹਨਾਂ ਮੇਰੀ ਤਾਂ ਹਜੇ ਮੈਂ ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਗੱਲ ਕਰਾਂਗੇ, ਮੈਨੂੰ ਅੱਜ ਦਿਨ 'ਚ ਦੋ ਵਾਰ ਮੇਰੇ ਫੋਨ ਉਹਨਾਂ ਨੇ ਕੱਟੇ। ਮੈਂ ਕੋਸ਼ਿਸ਼ ਕਰ ਰਿਹਾ ਸੀ ਮੈਨੂੰ ਉਹ ਕੋਈ ਬਾਈਟ ਦੇ ਦੇਣ, ਤੇ ਸਾਡੇ ਵਰਗੇ ਪੱਤਰਕਾਰਾਂ ਨੂੰ ਉਹਨਾਂ ਨੂੰ ਇਗਨੋਰ ਕੀਤਾ। ਤੇ ਉਹਨਾਂ ਨੇ ਇੱਕ ਇੱਕ ਇੱਕੋ ਗੱਲ ਕਹੀ ਹੈ ਕਿ ਅਸੀਂ ਬਾਅਦ 'ਚ ਕਿਤੇ ਨਾ ਕਿਤੇ ਦੱਸਾਂਗੇ, ਹੁਣ ਤਾਂ ਨਹੀਂ ਦੱਸਾਂਗੇ, ਇੰਟਰਨਲ ਚੀਜ਼ਾਂ ਨੇ ਸਾਡੀਆਂ। ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਜੀ ਕਿ ਅੱਜ ਮੀਟਿੰਗ 'ਚ ਲੁਧਿਆਣਾ ਵੈਸਟ ਸੀਟ ਬਾਰੇ ਚਰਚਾ ਹੋਈ ਹੈ ਜੀ। ਉੱਥੇ ਤਕਰੀਬਨ ਮੋਟਾ-ਮੋਟਾ ਹੀ ਮੰਨਿਆ ਜਾ ਰਿਹਾ ਹੈਗਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਕੈਂਡੀਡੇਟ ਐਲਾਨ ਦੇਣਗੇ ਕਾਂਗਰਸ ਵਾਲੇ। ਤੇ ਉਹਦੇ ਤੇ ਇਹ ਵੀ ਨਿਕਲ ਕੇ ਆ ਰਿਹਾ ਹੈਗਾ ਕਿ ਜਿਹੜੇ ਗੁਰਪ੍ਰੀਤ ਬੱਸੀ ਗੋਗੀ ਸੀਗੇ, ਉਹ ਆਮ ਆਦਮੀ ਪਾਰਟੀ ਤੋਂ ਉੱਥੇ ਵਿਧਾਇਕ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਜੇ ਮੁੰਡੇ ਨੂੰ ਜਾਂ ਫਿਰ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਟਿਕਟ ਦੇ ਦੇ ਦਿੰਦੀ ਆਮ ਆਦਮੀ ਪਾਰਟੀ, ਤਾਂ ਉੱਥੇ ਜਿਹੜੀ ਸਿੰਪਥੀ ਵੋਟ ਉਹਨਾਂ ਨੂੰ ਪੈ ਸਕਦੀ ਸੀਗੀ। ਪਰ ਜਿਹੜਾ ਆਪਾਂ ਨੂੰ ਪਤਾ ਕਿ ਉੱਥੇ ਸੰਜੀਵ ਅਰੋੜੇ ਨੂੰ ਚੋਣ ਲੜਾਇਆ ਜਾ ਰਿਹਾ ਹੈਗਾ, ਇਸ ਕਰਕੇ ਜਿਹੜੀ ਉਹ ਸਿੰਪਥੀ ਵੋਟ ਹੈ ਉਹ ਹੁਣ ਭਾਰਤ ਭੂਸ਼ਣ ਆਸ਼ੂ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਜੀ। ਇਹ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ। ਮੀਟਿੰਗ 'ਚ ਵੀ ਇਹ ਗੱਲ ਹੋਈ ਹੈ ਕਿ ਕਿਵੇਂ ਜਿਹੜੇ ਜਿਹੜੇ ਗੋਗੀ ਗੋਗੀ ਦਾ ਪਰਿਵਾਰ ਹੈ ਉਹਨੂੰ ਆਪਣੇ ਨਾਲ ਜੋੜਿਆ ਜਾਵੇ। ਕਾਂਗਰਸ ਨੇ ਇਸ ਚੀਜ਼ ਤੇ ਗੱਲ ਕੀਤੀ ਹੈ ਖਾਸਾ ਟਾਈਮ ਤੇ। ਭਾਰਤ ਭੂਸ਼ਣ ਆਸ਼ੂ ਨੇ ਇਸ ਚੀਜ਼ ਬਾਰੇ ਮਤਲਬ ਜਿਹੜੇ ਇੰਚਾਰਜ ਸਾਹਿਬ ਹੈਗੇ ਉਹਨਾਂ ਨੂੰ ਕਿਹਾ ਕਿ ਹਾਂ, ਅਸੀਂ ਇਹਦੇ ਤੇ ਕੰਮ ਕਰਾਂਗੇ। ਜਿਹੜਾ ਆਸ਼ੂ ਹੈ, ਆਸ਼ੂ ਨੂੰ ਕਿਤੇ ਨਾ ਕਿਤੇ ਚੰਨੀ ਦਾ ਜਲੰਧਰ ਤੋਂ ਜਿਹੜਾ ਵਿਧਾਇਕ ਹੈ ਪ੍ਰਗਟ ਸਿੰਘ ਤੇ ਹੋਰ ਜਿਹੜੇ ਸੂਬੇ ਦੇ ਹੋਰ ਦੂਜੇ ਆਗੂ ਨੇ ਉਹਨਾਂ ਦਾ ਸਾਥ ਆਪਾਂ ਨੂੰ ਮਿਲਦਾ ਹੋਇਆ ਦਿਖ ਰਿਹਾ ਹੈਗਾ। ਪਰ ਜਿਹੜੇ ਕਾਂਗਰਸ ਦੇ ਸੂਬਾ ਪ੍ਰਧਾਨ ਨੇ ਰਾਜਾ ਵੜਿੰਗ ਅਤੇ ਜੇ ਆਪਾਂ ਗੱਲ ਕਰ ਲਈਏ ਆਪਣੇ ਜਿਹੜੇ ਐਲਓਪੀ ਨੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਉਹ ਦੋਵੇਂ ਦੋਵਾਂ ਨੇ ਆਸ਼ੂ ਤੋਂ ਕਿਨਾਰਾ ਕਰ ਰੱਖਿਆ ਜੀ ਤੇ ਆਸ਼ੂ ਦਾ ਸਾਥ ਉਹ ਦੋਵੇਂ ਨਹੀਂ ਦੇ ਰਹੇ। ਇਹ ਮੋਟਾ ਮੋਟਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਜੀ ਜੀ ਸੋ ਉਧਰ ਅੱਜ ਐਮਪੀ ਅੰਮ੍ਰਿਤਪਾਲ ਸਿੰਘ ਦਾ ਸਾਥੀ ਜਿਹੜਾ ਸੀ ਅੰਤ ਤੱਕ ਨਾਲ ਰਿਹਾ ਪੱਪਲਪ੍ਰੀਤ, ਉਸ ਨੂੰ ਹੁਣ ਪੰਜਾਬ ਲਿਆ ਕੇ ਪੇਸ਼ ਕੀਤਾ ਗਿਆ ਅਦਾਲਤ ਦੇ ਸਾਹਮਣੇ, ਤੇ ਕੀ ਕੁਝ ਹੋਇਆ ਜੀ ਅੱਜ?
ਹਾਂਜੀ, ਦੇਖੋ ਅੱਜ ਤਾਂ ਇਹੀ ਹੋਇਆਗਾ ਕਿ ਉਹਨਾਂ ਦੇ ਚਾਰ ਦਿਨ ਦਾ ਪੁਲਿਸ ਨੇ ਰਿਮਾਂਡ ਮੰਗਿਆ ਸੀਗਾ ਤੇ ਪੁਲਿਸ ਨੂੰ ਚਾਰ ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਹੈਗਾ। ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਜਿਹੜਾ ਐਨਐਸਏ ਹੈਗਾ ਉਹ ਉਹਨਾਂ ਤੇ ਸਮਾਪਤ ਕਰ ਦਿੱਤਾ ਗਿਆ, ਉਹ ਅੱਗੇ ਨਹੀਂ ਵਧਾਇਆ ਗਿਆ ਹੈਗਾ। ਤੇ ਪੰਜਾਬ ਪੁਲਿਸ ਦਸ ਦਿਨ ਦਾ ਰਿਮਾਂਡ ਮੰਗ ਰਹੀ ਸੀ, ਪਰ ਉਹਨਾਂ ਨੂੰ ਸਿਰਫ ਔਰ ਸਿਰਫ ਜਿਹੜੀ ਚਾਰ ਦਿਨ ਦਾ ਰਿਮਾਂਡ ਦਿੱਤਾ ਗਿਆ। ਤੇ ਜਿਹੜੀਆਂ ਪੁਰਾਣੀਆਂ ਗੱਲਾਂ ਸੀਗੀਆਂ ਜਿਹਦੇ 'ਚ ਫੋਨ ਦਾ data, mobile data hard disk ਵਗੈਰਾ ਤੋਂ ਜਿਹੜਾ ਡੇਟਾ ਰਿਕਵਰ ਕਰਨ ਵਾਸਤੇ ਪੁਲਿਸ ਰਿਮਾਂਡ ਮੰਗ ਰਹੀ ਸੀ, ਉਹਦੇ ਤੇ ਕੋਰਟ ਨੇ ਕਿਹਾ ਕਿ ਦਸ ਦਿਨ ਦੀ ਥੋੜੀ ਨਾ ਲੋੜ ਇਹਦੇ ਵਾਸਤੇ, ਤੁਸੀਂ ਚਾਰ ਦਿਨ ਦਾ ਲੈ ਲਓ। ਤੇ ਇਹ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈਗੀ ਆ। ਅਜਨਾਲਾ ਕੋਰਟ ਦੇ ਵਿੱਚ ਅੱਜ ਪੇਸ਼ੀ ਹੋਈ ਹੈ ਜੀ ਪੱਪਲਪ੍ਰੀਤ ਦੀ, ਤੇ ਹੁਣ ਅੱਗੇ ਦੇਖਦੇ ਹਾਂ ਕੀ ਬਣਦਾਗਾ। ਚਾਰ ਦਿਨਾਂ ਦਾ ਉਹਨਾਂ ਨੂੰ ਪੁਲਿਸ ਰਿਮਾਂਡ ਮਿਲ ਗਿਆਗਾ।
ਜੀ। ਸੋ ਉਧਰ ਚੱਲੀਏ ਅਗਲੀ ਖਬਰ ਤੇ, ਤਾਂ ਪੰਜਾਬ ਦੇ ਸੀਐਮ ਦੇ ਉੱਪਰ ਜਸੂਸੀ ਦੇ ਦੋਸ਼ ਲਾ ਰਹੇ ਨੇ, ਤੇ ਇੱਧਰ ਖਾਸ ਤੌਰ ਤੇ ਜੇਕਰ ਬੀਜੇਪੀ ਪ੍ਰਧਾਨ ਦੀ ਗੱਲ ਕਰੀਏ ਜਾਖੜ ਹੋਣੀ, ਉਹ ਉਹਨਾਂ ਨੇ ਪੱਤਰ ਦਿੱਤਾ ਜੀ ਰਾਜਪਾਲ ਨੂੰ ਇਸ ਮਾਮਲੇ 'ਚ।
ਹਾਂਜੀ, ਅ, ਜਿਹੜੇ ਅ, ਪੰਜਾਬ ਦੇ ਗਵਰਨਰ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਨੂੰ ਇੱਕ ਅ, ਅ, ਪੱਤਰ ਲਿਖ ਕੇ ਅ, ਇੱਕ ਲੈਟਰ ਲਿਖਿਆ ਗਾ ਜੀ ਅ, ਅ, ਆਪਣੇ ਸੁਨੀਲ ਜਾਖੜ ਹੋਰਾਂ ਵੱਲੋਂ, ਬੀਜੇਪੀ ਦੇ ਸੂਬਾ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਜੁਡੀਸ਼ੀਅਲ ਅਤੇ ਇੰਡੀਪੈਂਡੈਂਟ ਜਾਂਚ ਕਰਾਓ, ਇਨਵੈਸਟੀਗੇਸ਼ਨ ਕਰਾਓ। ਜਿਹੜੇ ਅ, ਕਿਤੇ ਨਾ ਕਿਤੇ ਅ, ਭਗਵੰਤ ਮਾਨ ਹੈਗੇ ਆ, ਉਹ ਆਪੋਜੀਸ਼ਨ ਦੇ ਲੀਡਰਾਂ ਤੇ ਕਿਤੇ ਨਾ ਕਿਤੇ ਨਿਗਾਹ ਰੱਖ ਰਹੇ ਨੇ। ਉਹਨਾਂ ਉਹ ਜਿਹੜੀ ਸਟੇਟ ਮਸ਼ੀਨਰੀ ਹੈ, ਉਹਦਾ ਗਲਤ ਇਸਤੇਮਾਲ ਕਰਕੇ, ਜਿਹੜੀ ਅ, ਖੂਫੀਆ ਏਜੰਸੀਆਂ ਨੇ, ਜ- ਜਿਹਨੂੰ ਆਪਾਂ ਨੂੰ ਪਤਾ ਸੀਆਈਡੀ ਕਹਿੰਦੇ ਆ ਕਈ ਵਾਰ ਆਪਾਂ ਉਹਨੂੰ, ਤੇ ਇੱਕ ਹੋਰ ਵੀ ਕਈ ਨਾਂ ਨੇ, ਅ, ਉਹਨਾਂ ਦਾ ਗਲਤ ਇਸਤੇਮਾਲ ਕਰ ਰਹੇ ਨੇ ਤੇ ਆਪੋਜੀਸ਼ਨ ਆਗੂਆਂ ਤੇ ਅ, ਕਿਤੇ ਨਾ ਕਿਤੇ ਉਹ ਅ, ਅ, ਨਿਗਾਹ ਰੱਖ ਰਹੇ ਨੇ।
ਜੀ
ਇਹ ਕਿਤੇ ਨਾ ਕਿਤੇ ਅਨਡੈਮੋਕ੍ਰੈਟਿਕ ਹੈਗਾ। ਇਹ ਪੰਜਾਬ 'ਚ ਜਿਹੜਾ ਕਨਸਟੀਟਿਊਸ਼ਨਲ ਜਿਹੜਾ ਕ੍ਰਾਈਸਿਸ ਹੈ, ਉਹਨੂੰ ਦਿਖਾਣ ਉਹ ਉਹਦੇ ਵੱਲ ਇਸ਼ਾਰਾ ਕਰ ਰਿਹਾ ਹੈਗਾ ਤੇ ਜਾਖੜ ਨੇ ਕਿਹਾ ਹੈਗਾ ਕਿ ਇਹਦੀ ਇੰਡੀਪੈਂਡੈਂਟ ਅਤੇ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ। ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਜੀ।
ਜੀ, ਸੋ ਪ੍ਰੋਗਰਾਮ ਦਾ ਸਮਾਂ ਸਾਡਾ ਅੱਜ ਦਾ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਪੂਨੀਆ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਜੀ, ਅ, ਸ਼ੁਕਰੀਆ ਗੁਰਪ੍ਰੀਤ, ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਇਹ ਸਨ ਸਾਡੇ ਨਾਲ Mandeep Punia ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾਈ ਹੈ। ਕਿਵੇਂ ਦਾ ਲੱਗਿਆ ਤੁਹਾਨੂੰ ਪ੍ਰੋਗਰਾਮ? ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ Punjabi Radio ਤੇ Punjabi ਟੀਵੀ ਯੂਐਸਏ ਦੇ ਵੱਖ-ਵੱਖ ਪਲੇਟਫਾਰਮਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।